Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੰਜਾਬ ਸਰਕਾਰ ਵੱਲੋਂ ਔਰਤਾਂ ਨੂੰ ਦਿੱਤੀ ਗਰੰਟੀ ਹੋਵੇਗੀ ਪੂਰੀ, ਮਾਨ ਸਰਕਾਰ ਨੇ ਸੁਣਾਈ ਵੱਡੀ ਖੁਸ਼ਖਬਰੀ। ਜਾਲੀ ਸਰਟੀਫਿਕੇਟ ਬਣਾ ਕੇ ਲਾਹਾ ਲੈਣ ਵਾਲੇ ਇੱਕ ਹੋਰ ਵਿਅਕਤੀ ਤੇ ਪੰਜਾਬ ਸਰਕਾਰ ਦਾ ਵੱਡਾ ਐਕਸ਼ਨ, ਕੈਬਨਿਟ ਮੰਤਰੀ ਨੇ ਦਿੱਤੇ ਕਾਰਵਾਈ ਦੇ ਹੁਕਮ। ਪੰਜਾਬ ਦੇ ਨੌਜਵਾਨਾਂ ਲਈ ਮਾਨ ਸਰਕਾਰ ਦਾ ਵੱਡਾ ਫੈਸਲਾ, ਕੈਬਨਿਟ ਮੰਤਰੀ ਅਮਨ ਅਰੋੜਾ ਨੇ ਸੁਣਾਈ ਖੁਸ਼ਖਬਰੀ। ਮਾਨ ਸਰਕਾਰ ਦਾ ਵੱਡਾ ਫੈਸਲਾ, ਵੀਹ ਤੋਂ ਤੀਹ ਦਸੰਬਰ ਤੱਕ ਕੋਈ ਵੀ ਖੁਸ਼ੀ ਦਾ ਸਮਾਗਮ ਨਹੀਂ ਕਰਵਾਵੇਗੀ ਪੰਜਾਬ ਸਰਕਾਰ। ਪੰਜਾਬ ਦੇ ਮੌਸਮ ਬਾਰੇ ਵੱਡੀ ਅਪਡੇਟ ਆਈ ਸਾਹਮਣੇ, ਮੌਸਮ ਵਿਭਾਗ ਨੇ ਦਿੱਤੀ ਜਾਣਕਾਰੀ। ਪੰਜਾਬ ਸਰਕਾਰ ਨੇ ਪੰਜਾਬ ਦੇ ਸਕੂਲਾਂ ਨੂੰ ਵੱਡੇ ਹੁਕਮ ਕੀਤੇ ਜਾਰੀ, ਛੇਵੀਂ ਕਲਾਸ ਦੇ ਵਿਦਿਆਰਥੀਆਂ ਨੂੰ ਇਤਿਹਾਸਿਕ ਥਾਵਾਂ ਦੀ ਯਾਤਰਾ ਕਰਵਾਉਣ ਦੇ ਦਿੱਤੇ ਨਿਰਦੇਸ਼। ਪੰਜਾਬ 'ਚ ਬਿਨਾਂ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਵਾਲਿਆਂ ਤੇ ਹੋਵੇਗੀ ਕਾਰਵਾਈ, ਅੱਜ ਤੋਂ ਕੱਟੇ ਜਾਣਗੇ ਚਲਾਨ। ਪੰਜਾਬ 'ਚ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਸਰਕਾਰ ਔਰਤਾਂ ਨੂੰ ਇੱਕ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੇਣ ਜਾ ਰਹੀ ਹੈ। ਇਸ ਦੀਆਂ ਤਿਆਰੀਆਂ ਵੀ ਮੁਕੰਮਲ ਕਰ ਲਈਆਂ ਗਈਆਂ ਹਨ। ਇਹ ਯੋਜਨਾ ਚਾਰ ਪੜਾਵਾਂ ਵਿੱਚ ਪੂਰੀ ਕੀਤੀ ਜਾਣੀ ਹੈ, ਜਿਸ ਵਿੱਚ ਲਗਭਗ ਅੱਸੀ ਲੱਖ ਔਰਤਾਂ ਨੂੰ ਲਾਭ ਮਿਲੇਗਾ। ਇਸ ਦੇ ਲਈ ਸਰਕਾਰ ਨੇ ਵਿੱਤ ਵਿਭਾਗ ਨੂੰ ਫਾਈਲ ਵੀ ਭੇਜ ਦਿੱਤੀ ਹੈ। ਔਰਤਾਂ ਦੀਆਂ ਲੋੜਾਂ ਅਨੁਸਾਰ ਇਸ ਨੂੰ ਚਾਰ ਪੜਾਵਾਂ ਵਿੱਚ ਵੰਡਿਆ ਜਾਵੇਗਾ। ਸਭ ਤੋਂ ਪਹਿਲਾਂ ਇਕੱਲੀਆਂ ਔਰਤਾਂ ਨੂੰ ਇਹ ਲਾਭ ਮਿਲਣ ਦੀ ਉਮੀਦ ਹੈ। ਇਹਨਾਂ ਵਿੱਚ ਵਿਧਵਾਵਾਂ ਜਾਂ ਤਲਾਕਸ਼ੁਦਾ ਔਰਤਾਂ ਆਦਿ ਸ਼ਾਮਿਲ ਹੋਣਗੀਆਂ। ਇਸ ਤੋਂ ਬਾਅਦ ਹੌਲੀ-ਹੌਲੀ ਇਸ ਯੋਜਨਾ ਦਾ ਲਾਭ ਹੋਰ ਔਰਤਾਂ ਤੱਕ ਪਹੁੰਚਾਇਆ ਜਾਵੇਗਾ। ਇਸ ਪਹਿਲੇ ਪੜਾਅ ਵਿੱਚ ਡੇਢ ਲੱਖ ਔਰਤਾਂ ਨੂੰ ਲਾਭ ਦਿੱਤਾ ਜਾਵੇਗਾ, ਜਿਸ ਕਾਰਨ ਪੰਜਾਬ ਦਾ ਸਿੱਧਾ ਖਰਚ ਪੰਦਰਾਂ ਕਰੋੜ ਰੁਪਏ ਪ੍ਰਤੀ ਮਹੀਨਾ ਵਧੇਗਾ। ਇਸ ਦੇ ਨਾਲ ਹੀ ਜੇ ਪੰਜਾਬ ਵਿੱਚ ਮਹਿਲਾ ਵੋਟਰਾਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਇੱਕ ਕਰੋੜ ਦੋ ਲੱਖ ਮਹਿਲਾ ਵੋਟਰ ਹਨ, ਪਰ ਇਸ ਦਾ ਸਿੱਧਾ ਲਾਭ ਲਗਭਗ ਅੱਸੀ ਲੱਖ ਔਰਤਾਂ ਨੂੰ ਮਿਲਣ ਵਾਲਾ ਹੈ। ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਜਿੱਥੇ ਹੋਰ ਵਰਗਾਂ ਦੇ ਹਿੱਤਾਂ ਲਈ ਵਚਨਬੱਧ ਹੈ, ਉੱਥੇ ਹੀ ਅਨੁਸੂਚਿਤ ਜਾਤੀ ਦੇ ਹਿੱਤਾਂ ਦੀ ਰਾਖੀ ਲਈ ਪੂਰੀ ਤਰ੍ਹਾਂ ਯਤਨਸ਼ੀਲ ਹੈ। ਇਸ ਦਿਸ਼ਾ ਵਿੱਚ ਕੰਮ ਕਰਦਿਆਂ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਇੱਕ ਵਿਅਕਤੀ ਵੱਲੋਂ ਬਣਵਾਏ ਗਏ ਜਾਲੀ ਸਰਟੀਫਿਕੇਟ ਨੂੰ ਰੱਦ ਕਰਨ ਦੇ ਨਿਰਦੇਸ਼ ਦਿੱਤੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਚਰਨਦਾਸ ਪੁੱਤਰ ਬਖਸ਼ੀ ਰਾਮ ਵਾਸੀ ਪਿੰਡ ਜੀਵਾ, ਤਹਿਸੀਲ ਗੁਰੂ ਹਰਸਹਾਏ, ਜ਼ਿਲ੍ਹਾ ਫਿਰੋਜ਼ਪੁਰ ਨੇ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਨੂੰ ਸ਼ਿਕਾਇਤ ਦਿੱਤੀ ਸੀ ਕਿ ਰਾਜਕੁਮਾਰ ਉਰਫ ਰਾਜੂ ਪੁੱਤਰ ਜੈ ਪ੍ਰਕਾਸ਼ ਵਾਸੀ ਰੇਲਵੇ ਬਸਤੀ ਗੁਰੂ ਹਰਸਹਾਏ ਫਿਰੋਜ਼ਪੁਰ ਵੱਲੋਂ ਅਨੁਸੂਚਿਤ ਜਾਤੀ ਦਾ ਜਾਲੀ ਸਰਟੀਫਿਕੇਟ ਬਣਾਇਆ ਗਿਆ ਹੈ, ਜਿਸ ਆਧਾਰ ਤੇ ਉਸ ਵੱਲੋਂ ਅਨੁਸੂਚਿਤ ਜਾਤੀ ਨੂੰ ਮਿਲਣ ਵਾਲੇ ਲਾਭ ਲਏ ਜਾ ਰਹੇ ਹਨ। ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਰਾਜ ਪੱਧਰੀ ਸਕਰੂਟਨੀ ਕਮੇਟੀ ਨੇ ਇਸ ਮਾਮਲੇ ਦੀ ਗਹਿਰਾਈ ਨਾਲ ਜਾਂਚ ਕੀਤੀ ਅਤੇ ਜਾਂਚ ਉਪਰੰਤ ਪਾਇਆ ਕਿ ਰਾਜੂ ਬਿਹਾਰ ਦਾ ਜੰਮਪਲ ਸੀ ਅਤੇ ਜਨਰਲ ਕੈਟਾਗਰੀ ਨਾਲ ਸੰਬੰਧ ਰੱਖਦਾ ਸੀ, ਪਰੰਤੂ ਇਸ ਵੱਲੋਂ ਆਪਣਾ ਅਨੁਸੂਚਿਤ ਜਾਤੀ ਦਾ ਜਾਲੀ ਸਰਟੀਫਿਕੇਟ ਬਣਵਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਇਸ ਮਗਰੋਂ ਰਾਜ ਪੱਧਰੀ ਸਕਰੂਟਨੀ ਕਮੇਟੀ ਨੇ ਰਾਜਕੁਮਾਰ ਉਰਫ ਰਾਜੂ ਦਾ ਅਨੁਸੂਚਿਤ ਜਾਤੀ ਸਰਟੀਫਿਕੇਟ ਜਾਲੀ ਹੋਣ ਦੀ ਪੁਸ਼ਟੀ ਕੀਤੀ ਹੈ ਅਤੇ ਰੱਦ ਕਰਨ ਦਾ ਫੈਸਲਾ ਕੀਤਾ ਹੈ। ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਪੰਜਾਬ ਦੇ ਨੌਜਵਾਨਾਂ ਨੂੰ ਵੱਡੀ ਖੁਸ਼ਖਬਰੀ ਸੁਣਾਉਂਦਿਆਂ ਪੰਜਾਬ ਹੁਨਰ ਸਿਖਲਾਈ ਸਕੀਮ ਨੂੰ ਅੰਤਿਮ ਰੂਪ ਦੇਣ ਲਈ ਵਿਭਾਗ ਦੇ ਅਧਿਕਾਰੀਆਂ ਨੂੰ ਵਰਕਿੰਗ ਗਰੁੱਪ ਬਣਾਉਣ ਦੇ ਨਿਰਦੇਸ਼ ਦਿੱਤੇ ਹਨ, ਤਾਂ ਜੋ ਮੁੱਖ ਮੰਤਰੀ bhagwant mann ਦੀ ਦੂਰਅੰਦੇਸ਼ ਸੋਚ ਅਨੁਸਾਰ ਸੂਬੇ ਦੇ ਨੌਜਵਾਨਾਂ ਦੇ ਹੁਨਰ ਨੂੰ ਤਰਾਸ਼ ਕੇ ਉਹਨਾਂ ਨੂੰ ਰੁਜ਼ਗਾਰ ਪ੍ਰਾਪਤੀ ਦੇ ਸਮਰੱਥ ਬਣਾਇਆ ਜਾ ਸਕੇ। ਮੁੱਖ ਮੰਤਰੀ bhagwant mann ਨੇ ਵੱਡਾ ਫੈਸਲਾ ਲੈਂਦਿਆਂ ਕਿਹਾ ਕਿ ਦਸੰਬਰ ਦਾ ਮਹੀਨਾ, ਜਿਸ ਦੌਰਾਨ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੁੱਚੇ ਪਰਿਵਾਰ ਨੂੰ ਸ਼ਹੀਦ ਕੀਤਾ ਗਿਆ ਸੀ, ਸਮੁੱਚੀ ਮਨੁੱਖਤਾ ਲਈ ਸੋਗ ਦਾ ਮਹੀਨਾ ਹੈ। ਭਗਵੰਤ ਸਿੰਘ ਮਾਨ ਨੇ ਕਿਹਾ ਕਿ ਸੂਬਾ ਸਰਕਾਰ ਵੀਹ ਤੋਂ ਤੀਹ ਦਸੰਬਰ ਤੱਕ ਕੋਈ ਵੀ ਖੁਸ਼ੀ ਦਾ ਸਮਾਗਮ ਨਹੀਂ ਕਰਵਾਵੇਗੀ। ਮਾਨ ਨੇ ਕਿਹਾ ਕਿ ਇਹ ਸੂਬਾ ਸਰਕਾਰ ਵੱਲੋਂ ਦਸ਼ਮੇਸ਼ ਪਿਤਾ ਦੇ ਪਰਿਵਾਰ ਦੀ ਮਹਾਨ ਕੁਰਬਾਨੀ ਨੂੰ ਨਿਮਾਣੀ ਜਿਹੀ ਸ਼ਰਧਾਂਜਲੀ ਹੋਵੇਗੀ। ਭਗਵੰਤ ਸਿੰਘ ਮਾਨ ਨੇ ਕਿਹਾ ਕਿ ਸ਼ਹੀਦ ਜੋੜ ਮੇਲ ਦੌਰਾਨ ਅਕੀਦਤ ਭੇਂਟ ਕਰਨ ਲਈ ਫਤਿਹਗੜ੍ਹ ਸਾਹਿਬ ਆਉਣ ਵਾਲੇ ਹਜ਼ਾਰਾਂ ਸ਼ਰਧਾਲੂਆਂ ਦੀ ਸਹੂਲਤ ਲਈ ਵਿਆਪਕ ਪ੍ਰਬੰਧ ਕੀਤੇ ਜਾਣਗੇ। ਉਹਨਾਂ ਕਿਹਾ ਕਿ ਇਹ ਪਵਿੱਤਰ ਧਰਤੀ ਨਾ ਸਿਰਫ ਸਿੱਖਾਂ ਸਗੋਂ ਸਮੁੱਚੀ ਮਾਨਵਤਾ ਲਈ ਪ੍ਰੇਰਨਾ ਦਾ ਸਰੋਤ ਹੈ ਤੇ ਸਾਡੇ ਵਿੱਚੋਂ ਹਰ ਇੱਕ ਹਰੇਕ ਸਾਲ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦੀ ਸ਼ਹਾਦਤ ਅੱਗੇ ਸਿਰ ਝੁਕਾਉਣ ਲਈ ਇੱਥੇ ਪਹੁੰਚਦਾ ਹੈ। ਸੀਐਮ bhagwant mann ਨੇ ਕਿਹਾ ਕਿ ਸੂਬਾ ਸਰਕਾਰ ਸ਼ਹੀਦੀ ਜੋੜ ਮੇਲ ਦੌਰਾਨ ਸ਼ਰਧਾਲੂਆਂ ਦੀ ਸਹੂਲਤ ਲਈ ਕੋਈ ਕਸਰ ਬਾਕੀ ਨਹੀਂ ਛੱਡੇਗੀ। ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੈ ਕਿ ਆਉਣ ਵਾਲੇ ਤਿੰਨ ਦਿਨਾਂ ਵਿੱਚ ਪੰਜਾਬ ਵਿੱਚ ਰਾਤ ਦੇ ਤਾਪਮਾਨ ਵਿੱਚ ਦੋ ਤੋਂ ਤਿੰਨ ਡਿਗਰੀ ਦੀ ਗਿਰਾਵਟ ਆਉਣ ਵਾਲੀ ਹੈ। ਇਸ ਤੋਂ ਬਾਅਦ ਇਸ ਤੋਂ ਬਾਅਦ ਗਿਆਰਾਂ ਦਸੰਬਰ ਤੋਂ ਮੌਸਮ ਵਿੱਚ ਬਦਲਾਅ ਦੇ ਚੱਲਦਿਆਂ ਫਿਰ ਤੋਂ ਰਾਤ ਦੇ ਤਾਪਮਾਨ ਵਿੱਚ ਵਾਧਾ ਨਜ਼ਰ ਆਵੇਗਾ। ਜੇਕਰ ਦਸੰਬਰ ਮਹੀਨੇ ਦੀ ਗੱਲ ਕੀਤੀ ਜਾਵੇ ਤਾਂ ਦਸੰਬਰ ਮਹੀਨੇ ਹੁਣ ਤੱਕ ਕੜਾਕੇ ਦੀ ਠੰਡ ਤੋਂ ਰਾਹਤ ਵਾਲਾ ਗੁਜ਼ਰ ਰਿਹਾ ਹੈ, ਜਦਕਿ ਦਿਨ ਸਮੇਂ ਧੁੱਪ ਨਾਲ ਹੱਡ ਚੀਰਵੀਂ ਠੰਡ ਤੋਂ ਰਾਹਤ ਮਿਲ ਰਹੀ ਹੈ। ਅਤੇ ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਕਿਹਾ ਕਿ ਪੰਜਾਬ ਵਿੱਚ ਗਿਆਰਾਂ ਦਸੰਬਰ ਤੋਂ ਮੌਸਮ ਵਿੱਚ ਬਦਲਾਅ ਦੇ ਆਸਾਰ ਹਨ, ਤਾਪਮਾਨ ਵਿੱਚ ਵਾਧਾ ਹੋ ਸਕਦਾ ਹੈ। ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਸੂਬਾ ਸਰਕਾਰ ਸਕੂਲਾਂ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਦੇ ਉਜਵਲ ਭਵਿੱਖ ਲਈ ਵਚਨਬੱਧ ਹੈ। ਇਸ ਤਹਿਤ ਸੂਬਾ ਸਰਕਾਰ ਵੱਲੋਂ ਅਹਿਮ ਉਪਰਾਲੇ ਕੀਤੇ ਜਾ ਰਹੇ ਹਨ। ਅਜਿਹੀ ਹੀ ਇੱਕ ਵੱਡੀ ਪਹਿਲਕਦਮੀ ਮਾਨ ਸਰਕਾਰ ਵੱਲੋਂ ਕੀਤੀ ਗਈ ਹੈ, ਜਿਸ ਤਹਿਤ ਮਾਨ ਸਰਕਾਰ ਨੇ ਸਕੂਲਾਂ ਨੂੰ ਹੁਕਮ ਜਾਰੀ ਕੀਤੇ ਹਨ। ਜਾਰੀ ਹੁਕਮ ਮੁਤਾਬਿਕ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਸੈਸ਼ਨ ਦੋ ਹਜ਼ਾਰ ਤੇਈ ਚੌਵੀ ਦੌਰਾਨ ਛੇਵੀਂ ਕਲਾਸ 'ਚ ਪੜ੍ਹ ਰਹੇ ਸਾਰੇ ਵਿਦਿਆਰਥੀਆਂ ਨੂੰ ਪੰਜਾਬ ਦੇ ਇਤਿਹਾਸਿਕ ਅਤੇ ਵਿਗਿਆਨਿਕ ਮਹੱਤਵ ਵਾਲੇ ਸਥਾਨਾਂ ਦੀ ਯਾਤਰਾ ਕਰਵਾਉਣ ਦਾ ਫੈਸਲਾ ਕੀਤਾ ਹੈ। ਇਹਨਾਂ ਵਿਦਿਆਰਥੀਆਂ ਨੂੰ ਪੰਜਾਬ ਵਿੱਚ ਮੌਜੂਦ ਇਤਿਹਾਸਿਕ ਅਤੇ ਵਿਗਿਆਨਿਕ ਮਹੱਤਵ ਵਾਲੇ ਸਥਾਨ, ਜਿਨ੍ਹਾਂ 'ਚ ਜੰਗ ਆਜ਼ਾਦੀ memorial, art gallery, botanical garden, ਚਿੜੀਆਘਰ, ਮਿਊਜ਼ੀਅਮ, ਸਾਇੰਸ ਸਿਟੀ, ਪੁਰਾਤੱਤਵ ਸਥਾਨ 'ਤੇ ਭੇਜਿਆ ਜਾ ਸਕਦਾ ਹੈ। ਮਾਨ ਸਰਕਾਰ ਵੱਲੋਂ ਸੂਬੇ ਦੇ ਇੱਕ ਲੱਖ ਨੜਿਨਵੇਂ ਹਜ਼ਾਰ ਛੇ ਸੌ ਇਕਿਆਸੀ ਸਕੂਲਾਂ ਦੇ ਪ੍ਰਤੀ ਵਿਦਿਆਰਥੀ ਪੰਜ ਸੌ ਦੇ ਹਿਸਾਬ ਨਾਲ ਨੌ ਕਰੋੜ ਅਠਾਨਵੇਂ ਲੱਖ ਰੁਪਏ ਦੀ ਰਾਸ਼ੀ ਜਾਰੀ ਕੀਤੀ ਗਈ ਹੈ। ਪੰਜਾਬ ਵਿੱਚ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਨੂੰ ਲੈ ਕੇ ਸਰਕਾਰ ਵੱਲੋਂ ਸਖਤ ਹੁਕਮ ਜਾਰੀ ਕੀਤੇ ਗਏ ਹਨ। ਇਸ ਲਈ ਜੇਕਰ ਤੁਸੀਂ ਹਾਲੇ ਤੱਕ ਆਪਣੇ ਵਾਹਨ ਤੇ ਹਾਈ ਸਿਕਿਉਰਿਟੀ ਨੰਬਰ ਪਲੇਟ ਨਹੀਂ ਲਗਵਾਈ ਤਾਂ ਜਲਦ ਲਗਵਾ ਲਵੋ, ਨਹੀਂ ਤਾਂ ਭਾਰੀ ਜੁਰਮਾਨਾ ਭਰਨਾ ਪੈ ਸਕਦਾ ਹੈ। ਅੱਜ ਤੋਂ ਟ੍ਰੈਫਿਕ ਪੁਲਿਸ ਨੇ ਮੁਹਿੰਮ ਸ਼ੁਰੂ ਕਰ ਦਿੱਤੀ ਹੈ, ਜਿਸ ਦੇ ਤਹਿਤ ਪੁਲਿਸ ਵੱਲੋਂ ਵਿਸ਼ੇਸ਼ ਨਾਕੇ ਲਗਾ ਕੇ ਚਲਾਨ ਕੱਟਣੇ ਸ਼ੁਰੂ ਕੀਤੇ ਜਾ ਰਹੇ ਹਨ ਅਤੇ ਬਿਨਾਂ ਹਾਈ ਸਿਕਿਉਰਿਟੀ ਨੰਬਰ ਪਲੇਟ ਫੜੇ ਜਾਣ ਵਾਲਿਆਂ ਤੇ ਪਹਿਲੀ ਵਾਰ ਦੋ ਹਜ਼ਾਰ ਅਤੇ ਦੂਜੀ ਵਾਰ ਤਿੰਨ ਹਜ਼ਾਰ ਰੁਪਏ ਜੁਰਮਾਨਾ ਲਾਉਣ ਦਾ ਨਿਯਮ ਹੈ। ਤੀਜੀ ਵਾਰ ਜੁਰਮ ਕਰਨ ਤੇ ਵਾਹਨ ਦੀ ਆਰ ਸੀ ਬਲੈਕ ਲਿਸਟ ਕਰਨ ਦਾ ਨਿਯਮ ਵੀ ਹੈ। ਵਾਹਨਾਂ ਤੇ ਹਾਈ ਸਿਕਿਉਰਿਟੀ ਨੰਬਰ ਪਲੇਟ ਲਗਾਉਣ ਲਈ ਆਨਲਾਈਨ ਹੀ ਅਪਲਾਈ ਕੀਤਾ ਜਾ ਸਕਦਾ ਹੈ, ਜਦੋਂ ਕਿ ਸ਼ਹਿਰ ਵਿੱਚ ਨੰਬਰ ਪਲੇਟ ਨੂੰ ਫਿੱਟ ਕਰਵਾਉਣ ਲਈ ਦੋ ਕੇਂਦਰ ਬਣਾਏ ਗਏ ਹਨ। ਇਸ ਦੇ ਨਾਲ ਹੀ ਲੋਕ ਕੁਝ ਵਧੇਰੇ ਫੀਸ ਅਦਾ ਕਰਕੇ ਹੋਮ ਡਿਲੀਵਰੀ ਸਹੂਲਤ ਦਾ ਲਾਭ ਵੀ ਲੈ ਸਕਦੇ ਹਨ।
ਕੋਈ ਸਿੰਗਲ ਬੰਦਾ ਉੱਠ ਕੇ ਕਹਿ ਦੇ ਕਿ ਮੈਨੂੰ ਨੌਕਰੀ ਪੈਸੇ ਦੇ ਕੇ ਮਿਲੀ, ਅੱਜ ਨਹੀਂ ਤਾਂ ਤੁਸੀਂ ਲੱਭ ਲਿਓ ਜੇ ਕੋਈ ਪੰਜਾਬ ਦੇ ਵਿੱਚ ਹੈਗਾ ਜਿਹਨੂੰ ਸਰਕਾਰੀ ਨੌਕਰੀ ਮਿਲੀ ਹੋਵੇ ਤੇ ਉਹ ਬੰਦਾ ਇਹ ਕਵੇ ਕਿ ਮੈਨੂੰ ਇੰਨੇ ਪੈਸੇ ਦੇਣੇ ਪੈ ਗਏ, ਕਿਉਂਕਿ ਅਸੀਂ ਨੌਕਰੀ ਦੇਣ ਵੇਲੇ ਨੰਬਰ ਦੇਖਦੇ ਹਾਂ, ਇਹ ਵੀ ਨਹੀਂ ਦੇਖਦੇ ਕਿ ਉਹਦਾ ਬਾਪੂ, ਉਹਦਾ ਦਾਦਾ ਕਿਹੜੀ ਪਾਰਟੀ 'ਚ ਹੈ ਜਾਂ ਕਿੱਥੇ ਹੈ। ਉਹ ਉਹਨਾਂ ਦਾ ਕੰਮ ਹੈ, ਡੈਮੋਕ੍ਰੇਸੀ ਹੈ। ਬਹੁਤ ਸਾਰੇ ਵਿਰੋਧੀ ਪਾਰਟੀਆਂ ਵਾਲਿਆਂ ਦੇ ਪੋਤੇ ਪੋਤੀਆਂ ਨੂੰ ਵੀ ਨੌਕਰੀਆਂ ਮਿਲ ਗਈਆਂ, ਉਹ ਬੋਲਣ ਜੋਗੇ ਵੀ ਹੈ ਨਹੀਂ ਹੁਣ। ਤੁਸੀਂ ਡਾਕਟਰਸ ਹੋ, ਪ੍ਰੋਫੈਸ਼ਨ ਜਿਸ ਤਰ੍ਹਾਂ ਡਾਕਟਰ ਬਲਜੀਤ ਕੌਰ ਜੀ ਨੇ ਕਿਹਾ, ਸੋ ਡਾਕਟਰਾਂ ਬਾਰੇ ਜਦੋਂ ਵੀ ਪ੍ਰੋਗਰਾਮ ਹੋਵੇ ਤਾਂ ਸਾਡੇ ਘਰੇ ਬੜਾ ਲਾਈਵ ਦੇਖਿਆ ਜਾਂਦਾ ਉਹ, ਕਿਉਂਕਿ ਜਾ ਕੇ ਜਵਾਬ ਵੀ ਦੇਣਾ ਹੁੰਦਾ ਜੀ। ਸੋ ਇਸ ਕਰਕੇ ਤੁਸੀਂ ਇਸ ਗੱਲੋਂ ਸੇਫ ਸਮਝੋ ਕਿ ਤੁਹਾਨੂੰ ਕੋਈ ਬਜਟ ਦੀ ਕਮੀ ਨਹੀਂ ਆਊਗੀ, ਕੋਈ ਤੁਹਾਡੀਆਂ ਸੁਵਿਧਾਵਾਂ 'ਚ ਕਮੀ ਨਹੀਂ ਆਊਗੀ, ਕਿਉਂਕਿ ਮੈਂ ਵੀ ਤਾਂ ਕਿਸੇ ਨੂੰ ਜਵਾਬ ਦਿਆਂ ਨਾ। ਸੋ ਇਸ ਕਰਕੇ ਮੈਂ ਸਮਝਦਾ ਕਿ ਬੜਾ ਪਵਿੱਤਰ ਪ੍ਰੋਫੈਸ਼ਨ ਹੈ, ਦੂਜਾ ਰੂਪ ਰੱਬ ਦਾ ਕਿਹਾ ਜਾਂਦਾ ਹੈ ਡਾਕਟਰਸ ਨੂੰ, ਔਰ ਜ਼ਿੰਦਗੀਆਂ ਬਚਾਉਣੀਆਂ ਔਰ ਟਾਈਮ ਤੇ ਡਾਕਟਰੀ ਸਹਾਇਤਾ ਮਿਲ ਗਈ ਤਾਂ ਜ਼ਿੰਦਗੀ ਬਚ ਜਾਂਦੀ ਹੈ। ਸੋ ਡਾਕਟਰਸ ਜਿਹੜੇ ਨੇ ਆਪਣੇ ਵੱਲੋਂ ਐਫਰਟਸ ਕਰਦੇ ਆ ਬਹੁਤ, ਔਰ ਜਿੰਨਾ ਵੀ ਉਹਨਾਂ ਦਾ ਉਹਨਾਂ ਕੋਲੇ ਸਾਧਨ ਅਵੇਲੇਬਲ ਹੁੰਦੇ ਨੇ, ਸਾਡਾ ਕੰਮ ਹੈ ਸਾਧਨ ਅਵੇਲੇਬਲ ਕਰਾਉਣਾ। ਅਸੀਂ ਇਹੀ ਕੋਸ਼ਿਸ਼ ਕਰਾਂਗੇ ਤੰਦਰੁਸਤ ਪੰਜਾਬ ਸਾਡਾ, ਉਹੀ ਦਾਰਾ ਸਿੰਘ ਵਾਲਾ ਪੰਜਾਬ ਸਾਡਾ, ਮਿਲਖਾ ਸਿੰਘ ਵਾਲਾ ਪੰਜਾਬ ਸਾਡਾ, ਛਿੰਝਾਂ ਵਾਲਾ ਪੰਜਾਬ ਸਾਡਾ, ਕੁਸ਼ਤੀਆਂ ਵਾਲਾ ਪੰਜਾਬ, ਕਬੱਡੀਆਂ ਵਾਲਾ ਪੰਜਾਬ, ਭੰਗੜਿਆਂ ਵਾਲਾ ਪੰਜਾਬ, ਅਸੀਂ ਉਹ ਵਾਪਸ ਲੈ ਕੇ ਆਉਣਾ ਹੈ। ਗਲੋਰੀ ਸਾਡੇ ਪੰਜਾਬ ਦੀ ਉਹ ਕਿਤੇ ਨਹੀਂ ਗਈ, ਇੱਥੇ ਹੀ ਕਿਤੇ ਹੈ। ਹੌਲੀ ਹੌਲੀ ਰੰਗ ਜੇ ਹੁਣ ਡੇਢ ਦੋ ਸਾਲ 'ਚ ਦਿਖਣ ਤਾਂ ਲੱਗ ਗਏ, ਕੁਛ ਇਸ ਤਰ੍ਹਾਂ ਦੇ ਫੰਕਸ਼ਨ ਹੋਣ ਲੱਗ ਗਏ ਜਿਹੜੇ ਪਹਿਲਾਂ ਬੰਦ ਹੀ ਹੋ ਗਏ ਸੀ। ਬਸ ਸਿਰਫ ਰੈਲੀਆਂ ਜਾਂ ਧਰਨੇ, ਆਹੀ ਕੁਛ ਹੁੰਦਾ ਸੀ, ਹੋਰ ਨਹੀਂ ਸੀ। ਹੁਣ ਹੌਲੀ ਹੌਲੀ ਨੌਕਰੀਆਂ ਮਿਲ ਰਹੀਆਂ ਨੇ, ਹੌਲੀ ਹੌਲੀ ਰੰਗ ਪੰਜਾਬ ਦੇ ਜਿਹੜੇ ਨੇ ਵਾਪਸ ਆ ਰਹੇ ਨੇ। ਉਹ ਇੱਕ ਬੜਾ ਵਧੀਆ ਸ਼ੇਅਰ ਹੈ ਕਿ ਆਪਾਂ ਨੇ ਕੀ ਕਰਨਾ, ਆਪਾਂ ਕਈ ਵਾਰੀ ਇਹ ਸੋਚ ਲੈਂਦੇ ਹਾਂ ਕਿ ਉਹ ਵੱਡਾ ਹੈ, ਅੰਗਰੇਜ਼ੀ ਬੋਲੀ ਵੱਡੀ ਹੈ, ਜਾਂ ਅਮਰੀਕਾ ਕੈਨੇਡਾ ਦੇ ਹਸਪਤਾਲ ਵਧੀਆ ਨੇ, ਜਾਂ ਆਪਣੇ ਆਪ ਨੂੰ ਅਸੀਂ ਥੋੜ੍ਹਾ ਜਿਹਾ ਕਈ ਵਾਰੀ ਨਾ ਆਪ ਹੀ ਡੀਮੋਰਲਾਈਜ਼ ਕਰ ਲੈਂਦੇ ਥੱਲੇ। ਉਹਦੇ ਵਿੱਚ ਇਹ ਬਹੁਤ ਇੱਕ ਸ਼ੇਅਰ ਹੈ ਕਿ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਜਿੰਨਾ ਚਿਰ ਦਰਿਆ ਦਰਿਆ ਹੈ, ਓਨਾ ਚਿਰ ਉਹਦਾ ਨਾਮ ਹੈ ਕਿ ਫਲਾਨਾ ਦਰਿਆ ਹੈ। ਜੋ ਸਮੁੰਦਰ 'ਚ ਪੈ ਗਿਆ, ਉਹਦਾ ਆਪਦੀ ਹੋਂਦ ਖਤਮ, ਸਮੁੰਦਰ ਦੇ ਵਿੱਚ ਰਲ ਗਿਆ। ਤਾਂ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਸੋ ਪੰਜਾਬ ਦੀ ਗਰਦਨ ਸਿੱਧੀ ਰੱਖਣ ਲਈ ਜੋ ਕੁਝ ਵੀ ਕਰਨਾ ਪਿਆ ਕਰਾਂਗੇ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਸੁਪਨਿਆਂ ਦੀ ਆਜ਼ਾਦੀ ਘਰ ਘਰ ਪਹੁੰਚਾਉਣ ਲਈ ਜੋ ਕੁਝ ਵੀ ਕਰਨਾ ਪਿਆ ਕਰਾਂਗੇ। ਇਨਕਲਾਬ ਦੇ ਦੀਵਿਆਂ 'ਚ ਤੇਲ ਦੀ ਥਾਂ ਤੇ ਖੂਨ ਵੀ ਪਾਉਣਾ ਪੈ ਗਿਆ, ਪਾਵਾਂਗੇ, ਪਰ ਇਨਕਲਾਬ ਦੇ ਦੀਵੇ ਬੁਝਣ ਨਹੀਂ ਦੇਣੇ। लोगों को अक्सर कहते सुना है, जिंदा रहे तो फिर मिलेंगे, लेकिन इस पंजाबी दिल ने कहा है, मिलते रहे तो जिंदा रहेंगे। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਤੁਹਾਨੂੰ ਸ਼ੁਭ ਕਾਮਨਾਵਾਂ। ਇੰਨੇ ਪਿਆਰ ਸਤਿਕਾਰ ਨਾਲ ਸੁਣਿਆ, ਪਰਮਾਤਮਾ ਖੁਸ਼ ਰੱਖੇ।
ਸਾਡਾ ਬਜ਼ੁਰਗ, ਸਾਡਾ ਮਾਨ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵੱਲੋਂ ਸ਼ੁਰੂ ਕੀਤੀ ਇਸ ਮੁਹਿੰਮ ਦੇ ਵਿੱਚ ਇਹ ਸਾਡੇ ਹਲਕੇ ਦੇ ਵਿੱਚ ਪਹਿਲੀ ਵਾਰੀ ਇੰਨਾ ਵੱਡਾ ਮੈਡੀਕਲ ਕੈਂਪ ਲੱਗਣ ਜਾ ਰਿਹਾ ਹੈ। ਇਸ ਕਰਕੇ ਮੈਂ ਆਪ ਸਭ ਨੂੰ ਬੇਨਤੀ ਕਰਦਾ, ਪਹਿਲੀ ਗੱਲ ਤਾਂ ਇਸ ਵੀਡੀਓ ਸੰਦੇਸ਼ ਨੂੰ ਸ਼ੇਅਰ ਕਰਕੇ ਉਹਨਾਂ ਲੋੜਵੰਦਾਂ ਤੱਕ ਪਹੁੰਚਾਇਓ। ਇਸ ਕਰਕੇ ਕਿਰਪਾ ਕਰਕੇ ਇਸ ਨੂੰ ਜ਼ਰੂਰ ਸ਼ੇਅਰ ਕਰ ਦਿਓ। ਕੱਲ ਨੌ ਬਾਰਾਂ ਨੂੰ ਪ੍ਰਾਇਮਰੀ ਸਕੂਲ ਭਨਾਮ, ਪਿੰਡ ਭਨਾਮ ਦਾ ਜਿਹੜਾ ਪ੍ਰਾਇਮਰੀ ਸਕੂਲ ਹੈ, ਉੱਥੇ ਮੈਡੀਕਲ ਕੈਂਪ ਲੱਗੂਗਾ, ਜਿਸ ਦੇ ਵਿੱਚ ਹਰ ਤਰ੍ਹਾਂ ਦੇ ਡਾਕਟਰ, ਮੈਡੀਕਲ ਡਾਕਟਰ, ਦਵਾਈਆਂ ਵਾਲੇ, ਹੱਡੀਆਂ ਵਾਲੇ, ਅੱਖਾਂ ਵਾਲੇ, ਮੌਕੇ ਦੇ ਉੱਤੇ ਹੀ ਇਲਾਜ ਹੋਊਗਾ ਤੇ ਮੌਕੇ ਦੇ ਉੱਤੇ ਹੀ ਦਵਾਈਆਂ ਮੁਫਤ ਵੰਡੀਆਂ ਜਾਣਗੀਆਂ। ਜਿਨ੍ਹਾਂ ਜਿਨ੍ਹਾਂ ਸਾਡੇ ਬਜ਼ੁਰਗਾਂ ਦੇ, ਲੋੜਵੰਦਾਂ ਦੇ ਨੂੰ ਐਨਕਾਂ ਦੀ ਲੋੜ ਹੋਊਗੀ, ਉਹ ਐਨਕਾਂ ਵੀ ਕੱਲ੍ਹ ਹੀ ਉਸ ਵਕਤ ਮੌਕੇ ਤੇ ਦੇ ਦਿੱਤੀਆਂ ਜਾਣਗੀਆਂ, ਉਹਨਾਂ ਦੇ ਅੱਖਾਂ ਦਾ ਚੈੱਕਅਪ ਵੀ ਹੋਊਗਾ। ਇਸ ਦੇ ਨਾਲ ਹੀ ਇਸ ਕੈਂਪ ਦੇ ਵਿੱਚ ਅਸੀਂ, ਕਿਉਂਕਿ ਅਕਸਰ ਆਪਣੇ ਲੋਕਾਂ ਨੂੰ, ਸਾਡੇ ਬਜ਼ੁਰਗਾਂ ਨੂੰ, ਸਾਡੇ ਇਲਾਕੇ ਦੇ ਲੋੜਵੰਦ ਬੰਦਿਆਂ ਨੂੰ ਪੈਨਸ਼ਨ ਕਾਰਡ ਬਣਾਉਣ ਲਈ, ਆਯੁਸ਼ਮਾਨ ਕਾਰਡ ਬਣਾਉਣ ਲਈ, ਵੱਖ-ਵੱਖ ਹੈਂਡੀਕੈਪ ਕਾਰਡ ਬਣਾਉਣ ਲਈ ਬਹੁਤ ਧੱਕੇ ਖਾਣੇ ਪੈਂਦੇ, ਰੋਪੜ ਤੱਕ ਜਾਣਾ ਪੈਂਦਾ। ਤਾਂ ਕੱਲ ਸਾਰੇ ਡਾਕਟਰ, ਸਾਰੀ ਟੀਮਾਂ, ਸਾਰਾ ਸਟਾਫ ਇੱਥੇ ਹੋਊਗਾ। ਅਗਰ ਕਿਸੇ ਨੂੰ ਵੀ ਪੈਨਸ਼ਨ ਦਾ ਕਾਰਡ ਬਣਾਉਣਾ ਹੈ ਤੇ ਕੋਈ ਹੋਰ ਵੀ ਸੁਵਿਧਾ, ਉਹ ਇਸ ਕੈਂਪ ਦੇ ਵਿੱਚ ਆ ਕੇ ਉਹ ਬਣਾ ਸਕਦਾ ਹੈ। ਇਸ ਕਰਕੇ ਮੈਂ ਭਨਾਮ ਪਿੰਡ ਤੇ ਆਸ-ਪਾਸ ਦੇ ਸਾਰੇ ਪਿੰਡ, ਭਲਾਨ ਹੋ ਗਿਆ, ਨਾਮਗਰਾਂ ਹੋ ਗਿਆ, ਸੁਖਸਾਲ ਹੋ ਗਿਆ, ਭਲੜੀ ਹੋ ਗਿਆ, ਬੱਸੀਵਾਲ ਹੋ ਗਿਆ, ਜਿੰਨੇ ਵੀ ਸਾਡੇ ਇਸ ਪਿੰਡ ਦੇ ਸਾਰੇ ਪਿੰਡ ਹੈ, ਆਪ ਸਭ ਨੂੰ ਬੇਨਤੀ ਕਰਦਾ ਤੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਤੁਸੀਂ ਆਪਣੇ ਆਪਣੇ ਪਿੰਡ ਦੇ ਵਿੱਚ ਆਪਣੇ ਲੋੜਵੰਦ ਲੋਕਾਂ ਨੂੰ ਲੈ ਕੇ ਇੱਥੇ ਜ਼ਰੂਰ ਪਹੁੰਚੋ। ਨਾਲ ਹੀ ਕੱਲ ਦੇ ਇਸ ਕੈਂਪ ਦੇ ਵਿੱਚ ਬੱਚਿਆਂ ਵੱਲੋਂ ਬਹੁਤ ਵਧੀਆ ਪ੍ਰੋਗਰਾਮ ਵੀ ਪੇਸ਼ ਕੀਤਾ ਜਾਊਗਾ, ਚਾਹ ਪਕੌੜਿਆਂ ਦਾ ਲੰਗਰ ਵੀ ਅਟੁੱਟ ਚੱਲੂਗਾ। ਇਸ ਕਰਕੇ ਬੇਨਤੀ ਹੈ, ਸਾਡੀ ਇਸ ਮੁਹਿੰਮ ਨੂੰ ਆਪ ਜੀ ਨੇ ਕਾਮਯਾਬ ਕਰਨਾ ਤੇ ਆਪਣੇ ਆਪਣੇ ਪਿੰਡ ਤੋਂ ਜਿਹੜੇ ਵੀ ਲੋੜਵੰਦ ਲੋਕ ਨੇ, ਉਹਨਾਂ ਨੂੰ ਇਸ ਮੈਡੀਕਲ ਕੈਂਪ ਦੇ ਵਿੱਚ ਆਪਾਂ ਜ਼ਰੂਰ ਲੈ ਕੇ ਆਣੇ। ਕੁਝ ਬੱਸਾਂ ਵੀ ਅਸੀਂ ਲਾਈਆਂ ਨੇ ਜੋ ਲਗਾਤਾਰ ਇਹਨਾਂ ਪਿੰਡਾਂ ਦੇ ਵਿੱਚੋਂ ਬਜ਼ੁਰਗਾਂ ਨੂੰ, ਸਾਡੀਆਂ ਮਾਤਾਵਾਂ ਨੂੰ ਉਹ ਲੈ ਕੇ ਆ ਸਕਦੀਆਂ। ਉਹਨਾਂ ਬੱਸਾਂ ਦੀ ਵੀ ਕੋਆਰਡੀਨੇਸ਼ਨ ਸਾਡੇ ਵਰਕਰ ਸਾਹਿਬਾਨ ਕਰਨਗੇ। ਇਸ ਕਰਕੇ ਕੱਲ ਮਿਤੀ ਨੌਂ ਦਸੰਬਰ, ਪਿੰਡ ਭਨਾਮ ਪ੍ਰਾਇਮਰੀ ਸਕੂਲ। ਧੰਨਵਾਦ।
ਦੇਖੋ, ਸੱਠ ਹਜ਼ਾਰ ਕਰੋੜ ਦੀ ਇਨਵੈਸਟਮੈਂਟ ਪੰਜਾਬ ਦੇ ਵਿੱਚ ਆ ਚੁੱਕੀ ਹੈ। ਗਿਆਰਾਂ ਹਜ਼ਾਰ ਪੰਜ ਸੌ ਗਿਆਰਾਂ ਹਜ਼ਾਰ ਪੰਜ ਸੌ ਕਰੋੜ ਰੁਪਇਆ ਫੋਕਲ ਪੁਆਇੰਟਸ ਜਿਹੜੇ ਨੇ, ਉਹਨਾਂ ਦੀ ਰੈਨੋਵੇਸ਼ਨ ਵਾਸਤੇ, ਉਹਨਾਂ ਨੂੰ ਮੁੜ ਸੁਰਜੀਤ ਕਰਨ ਵਾਸਤੇ ਅਸੀਂ ਜਿਹੜਾ ਆ ਉਹ ਲਗਾ ਰਹੇ ਹਾਂ। ਸੋ ਅਸੀਂ ਐਕਸਪੋਰਟ ਨੂੰ, ਇੰਡਸਟਰੀ ਨੂੰ ਪ੍ਰਮੋਟ ਕਰਨ ਵਾਸਤੇ ਪੰਜਾਬ ਸਰਕਾਰ ਨੇ ਆਪਣੀ ਇੱਕ ਇੰਡਸਟਰੀਅਲ ਪਾਲਿਸੀ ਵੀ ਜਿਹੜੀ ਆ ਉਹ ਰਿਲੀਜ਼ ਕੀਤੀ ਆ, ਜਿਹੜੀ ਕਿ ਕਾਫੀ ਬੈਨੀਫੀਸ਼ੀਅਲ ਫॉर the industrialist. ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪੂਰੀ ਕੰਡਿਊਸਿਵ ਐਨਵਾਇਰਮੈਂਟ ਸਿਰਜਣ ਵਾਸਤੇ, ਇੰਡਸਟਰੀ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਣ ਵਾਸਤੇ ਤਤਪਰ ਨੇ। ਉਹ ਆਪਦੇ ਜਿੰਨੇ ਵੀ ਅਧਿਕਾਰੀ ਨੇ ਇੰਡਸਟਰੀਜ਼ ਦੇ ਵਿੱਚ ਜਾਂ ਦੂਸਰੇ, ਹਮੇਸ਼ਾ ਹੀ ਸਮੇਂ-ਸਮੇਂ ਤੇ ਇਨਸਟਰਕਸ਼ਨਸ ਜਿਹੜੀਆਂ ਨੇ ਉਹ ਜਾਰੀ ਕਰਦੇ ਰਹਿੰਦੇ ਨੇ।
ਸਰ, ਟੂਰਿਜ਼ਮ ਦੀ ਗੱਲ ਕੀਤੀ ਹੈ ਮੈਂ, ਟੂਰਿਜ਼ਮ ਇੰਡਸਟਰੀ ਨੂੰ ਫਲਰਿਸ਼ ਕਰਨ ਵਾਸਤੇ।
ਮੰਤਰੀ ਸਾਹਿਬ, ਜੇਕਰ ਗੱਲ ਕੀਤੀ ਜਾਵੇ, ਅ, ਜਿਹੜੀ ਇੰਡਸਟਰੀ ਹੈ ਉਹ ਮਾਈਗ੍ਰੇਟ ਹੁੰਦੀ ਜਾ ਰਹੀ ਸੀ ਇੱਕ ਇਸ ਕਰਕੇ ਕਿ ਬਿਜਲੀ ਦੇ ਅ, ਜਿਹੜੇ ਰੇਟ ਨੇ ਬਹੁਤ ਜ਼ਿਆਦਾ ਨੇ, ਕੀ ਲੱਗਦਾ ਉਹਨਾਂ ਨੂੰ?
ਦੇਖੋ ਦੇਖੋ ਸਾਡੇ ਬਿਜਲੀ ਦੇ ਰੇਟ ਕੋਈ ਜ਼ਿਆਦਾ ਨਹੀਂ। ਅਸੀਂ ਸਬਸਿਡੀ ਜਿਹੜੀ ਆ ਇੰਡਸਟਰੀ ਨੂੰ ਸਬਸਿਡੀ ਦੇ ਰਹੇ ਆ ਔਰ ਜਿੰਨੀ ਸਬਸਿਡੀ ਪਹਿਲਾਂ ਸੀਗੀ, ਅਸੀਂ ਉਹਦੇ ਵਿੱਚ ਕੋਈ ਵੀ ਕਟੌਤੀ ਨਹੀਂ ਕੀਤੀ। ਰਾਦਰ ਜੇ ਕਿਹਾ ਜਾਂਦਾ ਸੀਗਾ ਕਿ ਛੇ ਸੌ ਯੂਨਿਟ ਬਿਜਲੀ ਫ੍ਰੀ ਦੇਣ ਦੇ ਨਾਲ ਬਰਡਨ ਹੋਰ ਵਧੇਗਾ, ਇਹ ਦੂਜੀਆਂ ਸਬਸਿਡੀਜ਼ ਖਤਮ ਹੋਣਗੀਆਂ, ਅਸੀਂ ਕੋਈ ਵੀ ਨਾ ਇੰਡਸਟਰੀ ਦੇ ਵਿੱਚ ਸਬਸਿਡੀ ਨੂੰ ਘਟਾਇਆ, ਨਾ ਅਸੀਂ ਐਗਰੀਕਲਚਰਲ ਸੈਕਟਰ ਦੇ ਵਿੱਚ ਕੋਈ ਸਬਸਿਡੀ ਘਟਾਈ ਆ। ਡੋਮੈਸਟਿਕ ਦੇ ਵਿੱਚ ਵੀ ਛੇ ਸੌ ਯੂਨਿਟ ਦੇ ਰਹੇ ਆ ਔਰ ਸਾਡੇ ਕੋਲ ਬਿਜਲੀ ਦੀ ਕੋਈ ਵੀ ਕਮੀ ਨਹੀਂ।
देखो, दो साल के बाद पंजाब का इतना नुकसान करने के बावजूद, और मेरा जो सवाल था हेल्थ मिनिस्टर के पास कि जो बेसिक इंफ्रास्ट्रक्चर था हेल्थ का, वो आपने खत्म कर दिया। आम आदमी पर मैंने इनको पूछा कि आप बताएं, चीफ मिनिस्टर से लेकर कोई इनका एक भी एम एल ए या मिनिस्टर कभी आम आदमी में चक्कर लगाने की बात नहीं, क्या वहां इलाज करवाने गया? क्योंकि जब चीफ मिनिस्टर साहब दो दफा बीमार हुए, वो अपोलो हॉस्पिटल दिल्ली में गए। इनके मिनिस्टर जब बीमार होते हैं, सारे के सारे टॉप प्राइवेट हॉस्पिटल्स में जाते थे। Have never gone.
नीचे कर लो भाई, ऊपर मत उठाओ।
मैंने कहा आप कार में। सो अब ये उसी बात पर आ रहे हैं, तो उसका मतलब दो साल का तकरीबन पंद्रह सौ करोड़ का तो पंजाब का नुकसान हो गया।
और यार, मुंह पे जाएगा फिर, अच्छा नहीं लगता।
हमारा एग्जिस्टिंग इंफ्रास्ट्रक्चर खत्म कर दिया, डॉक्टर्स है नहीं, दवाई है नहीं, मशीन्स है नहीं, स्टाफ है नहीं, तो they have themselves conceded कि ये पॉलिसी फेलियर। और जितने इनके स्कूल्स ऑफ एमिनेंस है, एक तो गिर गया जी बद्दोवाल में, उसकी बिल्डिंग गिर गई, छत गिर गई, एक लेडी टीचर की डेथ हो गई। तो it's a failed government, बात इतनी है
कल भी हेल्थ डिपार्टमेंट की मीटिंग थी, उसमें कहा गया सौ और क्लिनिक को सरकार खोलेगी।
भाई।
और सर, चार सौ पी एच सी बंद करके इन्होंने आम आदमी क्लिनिक।
आप मुझे बताएं, ये आम आदमी क्लिनिक्स का एडवांटेज किसको है? ये प्राइमरली जैसे हमारी डिस्पेंसरीज थी, वो डिस्पेंसरी, किसी का ब्लड प्रेशर चेक करना है, किसी का छोटा मोटा बीमारी है, जो बेसिक बीमारी है उसका इलाज पहले ही चलता था। हमारे स्पेशलाइज्ड हॉस्पिटल्स चाहिए, जैसे राजस्थान में थी, कम से कम पच्चीस लाख इंश्योरेंस तो दो भाई।
अगर जहां किसी को क्रिटिकली बीमार है, उसको मदद की जरूरत। बाकी इलाज तो लोग पचास रुपए देकर प्राइवेट डॉक्टर के पास भी करवा लेते हैं। ये बेसिक इनके पास है।
इमोशनल मोमेंट है, क्योंकि सरदार प्रकाश सिंह बादल जी और चौधरी देवीलाल जी का ऐसा प्यार था कि मुझे आज भी वो दिन याद है कि जिस दिन मेरी शादी होके पहले दिन मैंने इस घर में मैं आई थी, तो प्रकाश सिंह बादल जी के जब मैंने मत्था टेका, चरण पकड़े आशीर्वाद के लिए, तो उन्होंने कहा, नहीं बेटा, मैं नहीं, ये हमारे घर के आगू हैं चौधरी जी, पहले इनके आप आशीर्वाद इनका लीजिए और हमेशा ये पहले पहले ये करनी है। तो ऐसा उनका प्यार, और आज मैं चौटाला परिवार का शुक्राना करती हूँ कि चौधरी साहब के साथ, देवीलाल जी के साथ, बादल साहब का जो इतना प्यार था, उस प्यार का नमूना, एक हिंदू सिख भाईचारे सांझ का नमूना, सद्भावना का नमूना, किसानों के, मजदूरों के, हिंदुस्तान के दिलों जिसने सेवा करी हर वर्ग की, गरीब की, आज ये प्रतिमा हमेशा आने वाली पीढ़ियों को एक संदेशा देगी और एक प्रेरणा का स्रोत बनेगी। मैं शुक्राना करती हूँ कि आज उनके जन्मदिन में ये इससे बड़ी श्रद्धांजलि उनके लिए नहीं हो सकती।
दे, दे, बादल साहब और देवीलाल जी को पूरे हरियाणा और पंजाब का नेता नहीं माना जाता, पूरे देश का नेता माना जाता था।
जी जी,
किसानों के मसीहा भी उनको कहा गया, क्या कहेंगे?
बिल्कुल बिल्कुल सही बात है। अ, दोनों ने जितना किसानों के लिए किया, बेमिसाल, ना उनसे पहले ना उनके बाद कोई ऐसे लीडर होंगे। चौधरी देवीलाल जी तो देश के प्रधानमंत्री बन के भी उन्होंने इतनी बड़ी उन्होंने सेवा जो अदा की थी, उसको कभी हम भूल नहीं सकते। और प्रकाश सिंह बादल जी चाहे पांच बारी इधर मुख्यमंत्री रहे हैं, लेकिन उन्होंने भी अ, किसानों के लिए जो किया, ये दोनों किसानों के मसीहा असली अ, असली अ, मतलब में पूरे देश में ये किसानों के मसीहा से हमेशा याद रहेंगे।
Thank you.
ਧੰਨਵਾਦ, ਧੰਨਵਾਦ।